ਹੈਲੋ, ਸਤਿ ਸ਼੍ਰੀ ਅਕਾਲ ਜੀ, Jot Boutique ਚੈਨਲ ਤੇ ਤੁਹਾਡਾ ਸਵਾਗਤ ਹੈ। ਦੇਖੋ ਜੀ, ਗਰਮ ਸੂਟ ਆਏ ਨੇ, ਕੈਸ਼ਮੀਰ ਲੋਨ ਦੇ ਸੂਟ ਨੇ ਜੀ। ਇਹ ਵਾਲਾ ਡਿਜ਼ਾਈਨ ਤੁਸੀਂ ਬਾਜੂ ਤੇ ਜਾਂ ਬਾਟਮ ਤੇ ਕਰ ਸਕਦੇ ਹੋ। ਬਹੁਤ ਵਧੀਆ ਡਿਜ਼ਾਈਨ ਆਏ ਹੋਏ ਨੇ ਜੀ। ਕਲਰ ਦੇਖੋ, ਇਹ ਵਾਲਾ ਨੈਕ ਦਾ ਕਲਰ ਹੈ ਜੀ, ਇਸ ਤਰ੍ਹਾਂ ਦਾ ਨੈਕ ਦੇ ਕਲਰ ਨੇ ਜੀ ਇਹ ਵਾਲੇ। ਸਾਰਿਆਂ ਤੇ ਡਿਜ਼ਾਈਨਿੰਗ ਸੇਮ ਰਹੂਗੀ। ਦੇਖੋ ਜੀ ਨੈਕ ਡਿਜ਼ਾਈਨ, ਬਹੁਤ ਹੀ ਗਰਮ ਸੂਟ ਹੁੰਦੇ ਨੇ ਜੀ ਇਹ ਵਾਲੇ। ਦੇਖੋ ਵੀਡੀਓ ਦੇ ਵਿੱਚ ਬਹੁਤ ਹੀ ਜ਼ਿਆਦਾ ਸੋਹਣੇ ਸੋਹਣੇ ਸੂਟ ਨੇ ਜੀ। ਐਂਡ ਤੇ ਆਪਾਂ ਇਹਨਾਂ ਦਾ ਰੇਟ ਵੀ ਦੱਸਾਂਗੇ, ਤੁਸੀਂ ਰੇਟ ਸੁਣ ਕੇ ਹੈਰਾਨ ਹੋ ਜਾਓਗੇ। ਲਾਸਟ ਦੇ ਵਿੱਚ ਆਪਾਂ ਸਾਰੀ ਵੀਡੀਓ ਨੂੰ ਫੁੱਲ ਦੇਖਿਓ ਜੀ। ਲਾਸਟ ਦੇ ਵਿੱਚ ਆਪਾਂ ਵੱਡੇ ਬੰਬ ਧਮਾਕੇ ਕਰਾਂਗੇ ਰੇਟ ਦੇ ਵਿੱਚ। ਸਾਰੇ ਸੂਟਾਂ ਦਾ ਰੇਟ ਇੱਕ ਹੀ ਰੱਖਾਂਗੇ, ਉਹ ਵੀ ਤੁਸੀਂ ਫ੍ਰੀ ਦੇ ਭਾਅ ਵਿੱਚ ਹੀ ਹੋਊਗਾ। ਦੇਖਿਓ ਤੁਸੀਂ ਵੀਡੀਓ ਫੁੱਲ ਐਂਡ ਤੱਕ। ਦੇਖੋ ਕਲਰ, ਕਲਰ ਵੀ ਬਹੁਤ ਸੋਹਣੇ ਤਿਆਰ ਕਰਾਏ ਨੇ। ਕਲਰ ਸਾਰਿਆਂ ਦੇ ਅਲੱਗ ਨੇ ਜੀ, ਡਿਜ਼ਾਈਨਿੰਗ ਸੇਮ ਤਿਆਰ ਕਰਵਾਈ ਹੈ। ਸਾਰਿਆਂ ਦੀ ਫਿਨਿਸ਼ਿੰਗ ਵਰਕ ਦੀ ਬਹੁਤ ਵਧੀਆ ਹੋਈ ਹੋਈ ਹੈ ਜੀ। ਇੰਨੇ ਵਧੀਆ ਗਰਮ ਸੂਟ ਨੇ ਜੀ, ਇਹਨਾਂ ਦੇ ਥੱਲੇ ਤੁਸੀਂ ਲੋਨ ਲਗਾਉਣ ਦੀ ਲੋੜ ਨਹੀਂ ਪੈਂਦੀ। ਤੁਸੀਂ ਆਪਦੀ ਮਰਜ਼ੀ ਦੇ ਨਾਲ ਲਗਾਉਣੀ ਹੋਊਗੀ ਤੁਸੀਂ ਲਗਵਾ ਸਕਦੇ ਹੋ, ਵੈਸੇ ਇਹਨਾਂ ਥੱਲੇ ਕੋਈ ਲੋਨ ਨਹੀਂ ਲੱਗਦੀ। ਬਹੁਤ ਹੀ ਗਰਮ ਸੂਟ ਨੇ ਜੀ ਆਹ ਵਾਲੀ ਠੰਡ ਦੇ ਵਿੱਚ ਪਾਉਣ ਲਈ। ਕਾਫੀ ਕਲਰ ਨੇ ਇਸ ਦੇ ਵਿੱਚ। ਸਾਰੀਆਂ ਭੈਣਾਂ ਦੀ ਡਿਮਾਂਡ 'ਤੇ ਲੈ ਕੇ ਆਏ ਹਾਂ ਜੀ। ਜ਼ਿਆਦਾ ਰੇਟ ਪਾਉਣ ਸੂਟ, ਜ਼ਿਆਦਾ ਰੇਟ ਦੇ ਸੂਟ ਪਾਉਣ ਵਾਲੀਆਂ ਭੈਣਾਂ ਵੀ ਅਤੇ ਘੱਟ ਰੇਟ ਦੇ ਸੂਟ ਪਾਉਣ ਵਾਲੀਆਂ ਭੈਣਾਂ ਨੂੰ ਸਾਰੀਆਂ ਨੂੰ ਆਪਾਂ ਨੇ ਇੱਕ ਭਾਅ 'ਚ ਹੀ ਦੇ ਦੇਣੇ ਨੇ। ਸਭ ਦੀ ਚੁਆਇਸ ਹੀ ਪੂਰੀ ਕਰ ਦੇਣੀ ਹੈ ਰੇਟ ਵੱਲੋਂ। ਦੇਖੋ ਨੈਕ ਡਿਜ਼ਾਈਨ, ਕਲਰ ਵੀ ਸਾਰੇ ਸੋਹਣੇ ਸੋਹਣੇ ਆਏ ਨੇ ਜੀ, ਕਿਉਂਕਿ ਆਪਾਂ ਸਾਰੀਆਂ ਭੈਣਾਂ ਤਾਂ ਫਾਇਦਾ ਹੀ ਕਰਦੇ ਹਾਂ ਜੀ। ਪਰ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਆ ਕਰੋ, ਕਿਉਂਕਿ ਵੀਡੀਓ ਦੇ ਵਿੱਚ ਸਾਰਾ ਆਪਾਂ ਨੂੰ ਸਟੱਫ ਕੱਪੜਾ ਦੱਸਿਆ ਹੁੰਦਾ ਜੀ। ਦੇਖੋ ਪਸ਼ਮੀਨੇ ਦੇ ਨੈਕ ਆਰੀ ਵਰਕ ਹੋਇਆ ਜੀ, ਡਿਜੀਟਲ ਪ੍ਰਿੰਟ ਦੇ ਵਿੱਚ ਨੇ, ਆਰੀ ਵਰਕ ਹੋਇਆ ਪਸ਼ਮੀਨੇ ਦੇ ਵਿੱਚ ਸੂਟ ਨੇ। ਦੇਖੋ ਇਹ ਵਾਲਾ ਘੇਰਾ ਹੈ ਜੀ। ਇਹ ਕੁਝ ਕੁ ਭੈਣਾਂ ਨੂੰ ਪਹਿਲਾਂ ਮਿਲ ਗਏ ਸੀ, ਕੁਝ ਕੁ ਰਹਿ ਗਈਆਂ ਸੀਗੀਆਂ। ਬਹੁਤ ਸੋਹਣੇ ਨੇ ਜੀ। ਇਹ ਵਾਲਾ ਹੈਗੀ ਹੈ ਬਾਜੂ ਡਿਜ਼ਾਈਨ, ਇਹ ਵਾਲੀ ਹੈਗੀ ਜੀ ਬਾਟਮ। ਦੇਖੋ ਜੀ, ਢਾਈ ਮੀਟਰ ਦੇ ਵਿੱਚ ਖੁੱਲ੍ਹਾ ਡੁੱਲਾ ਸ਼ਾਲ ਹੋਊਗਾ, ਕੋਈ ਆਈ ਨਹੀਂ ਹੋਊਗਾ ਵੀ ਨਿੱਕਾ ਜਿਹਾ ਸ਼ਾਲ ਹੋਊਗਾ।
ਚੈੱਕ ਕਰ ਸਕਦੇ ਹੋ। ਕਲਰ ਦੇਖੋ, ਇਹਦੇ ਵਿੱਚ ਵੀ ਕਈ ਕਲਰ ਨੇ ਜੀ ਆਪਣੇ ਕੋਲ। ਦੇਖੋ ਨੈਕ ਆਰੀ ਵਰਕ ਹੋਇਆ ਹੈ ਜੀ, ਹੈਂਡ ਦਾ ਟੱਚ ਹੋਇਆ ਵੇ, ਬਹੁਤ ਵਧੀਆ ਸੂਟ ਨੇ। ਦੇਖੋ ਕਲਰ, ਇਹ ਵਾਲਾ ਕਲਰ ਦੇਖੋ, ਬਹੁਤ ਹੀ ਪਿਆਰਾ ਜਿਹਾ ਕਲਰ ਹੈ, ਔਰੇਂਜ ਜਿਹਾ, ਰਸਟ ਜਿਹਾ ਔਰੇਂਜ ਹੈ ਜੀ। ਦੇਖੋ ਜੀ, ਕਿਉਂਕਿ ਹੁਣ ਆਪਣੇ ਕੋਲ ਇਹ ਕਾਫੀ ਆ ਗਏ ਨੇ ਸੂਟ, ਪਹਿਲਾਂ ਕਲਰ ਘੱਟ ਆਏ ਸੀਗੇ। ਦੇਖੋ ਇਹ ਵਾਲਾ ਕਲਰ ਦੇਖੋ ਜੀ, ਇਹ ਹੈਗੀ ਬਾਜੂ ਜੀ, ਇਹ ਹੈਗਾ ਘੇਰੇ ਦਾ ਡਿਜ਼ਾਈਨ। ਬਹੁਤ ਵਧੀਆ ਪ੍ਰਿੰਟ ਡਿਜ਼ਾਈਨ ਦੇ ਵਿੱਚ ਲੈ ਕੇ ਆਏ ਹਾਂ, ਕਿਉਂਕਿ ਵੀਡੀਓ ਨੂੰ ਪਿਆਰ ਦੇ ਨਾਲ ਦੇਖ ਲਿਆ ਕਰੋ ਜੀ, ਵੀਡੀਓ ਬਣਾਉਣ 'ਤੇ ਬਹੁਤ ਮਿਹਨਤ ਲੱਗਦੀ ਹੈ। ਇਹ ਵਾਲੀ ਹੈਗੀ ਬਾਟਮ, ਦੇਖੋ ਕਲਰ ਦੇਖੋ ਜੀ, ਇਹ ਵਾਲਾ ਇਸ ਤਰ੍ਹਾਂ ਬਣਿਆ ਹੋਇਆ ਜੀ। ਨੈਕ ਦਾ ਡਿਜ਼ਾਈਨ ਆਰੀ ਆਰੀ ਵਰਕ ਪ੍ਰਿੰਟ ਦੇ ਵਿੱਚ, ਫਰੰਟ ਹੈਗਾ ਜੀ ਪਲੇਨ ਵਰਕ ਵਾਲਾ। ਦੇਖੋ, ਕਿਉਂਕਿ ਹਰ ਇੱਕ ਭੈਣ ਦੀ ਚੁਆਇਸ ਦੇ ਅਨੁਸਾਰ ਆਪਾਂ ਲੈ ਕੇ ਆਉਂਦੇ ਹਾਂ। ਕਲਰ ਵੀ ਆਪਣੇ ਬਹੁਤ ਵਧੀਆ ਨੇ, ਕਿਸੇ ਕੱਪੜੇ ਦੀ ਆਪਣੀ ਕਦੇ ਕੋਈ ਵੀ ਉਲਾਂਭਾ ਨਹੀਂ ਆਇਆ ਜੀ। ਦੇਖੋ ਜੀ, ਸ਼ਾਲ ਹੈ ਬਹੁਤ ਸੋਹਣਾ, ਨਾਲ ਪਲੇਨ ਬਾਟਮ ਹੈ। ਕਲਰ ਇੱਕ ਤੋਂ ਇੱਕ ਸੋਹਣੇ ਹੋਣਗੇ ਇਹਨਾਂ ਦੇ ਵੀ ਜੀ। ਦੇਖੋ, ਕਿਉਂਕਿ ਰੇਟ ਦੇ ਆਪਾਂ ਨੇ ਧਮਾਕੇ ਕਰਨੇ ਨੇ ਜੀ, ਲਾਸਟ ਦੇ ਐਂਡ ਦੇ ਵਿੱਚ ਤੁਸੀਂ ਰੇਟ ਸੂਟਾਂ ਦੇ ਜ਼ਰੂਰ ਸੁਣ ਲਿਓ। ਵੈਸੇ ਪਹਿਲਾਂ ਵੀਡੀਓ ਨੂੰ ਪਿਆਰ ਦੇ ਨਾਲ ਐਂਡ ਤੱਕ ਜ਼ਰੂਰ ਦੇਖਿਓ, ਤੁਹਾਨੂੰ ਸਾਰੀ ਚੀਜ਼ ਦਾ ਪਤਾ ਲੱਗੇ ਤਾਂ ਹੀ ਤੁਸੀਂ ਰੇਟ ਸੁਣ ਕੇ ਵਧੀਆ ਲੱਗਣਗੇ। ਇਹ ਕਰੇਬ ਦੇ ਵਿੱਚ ਆ ਗਏ, ਜਿਹੜੀਆਂ ਭੈਣਾਂ ਪਹਿਲਾਂ ਰਹਿ ਗਈਆਂ ਸੀਗੀਆਂ, ਪਿਓਰ ਚਨੂਨ ਦੇ ਵਿੱਚ ਨੇ ਜੀ ਇਹ ਵਾਲੇ। ਦੇਖੋ, ਸਾਰਿਆਂ ਦਾ ਰੇਟ ਇੱਕੋ ਹੀ ਲਾ ਦੇਣਾ ਜੀ। ਇਹ ਵਾਲਾ ਜੀ, ਜਿਹੜੀ ਮੇਰੀ ਭੈਣ ਨੂੰ ਇਹ ਵਾਲਾ ਨਹੀਂ ਮਿਲਿਆ ਸੀ ਪਿਛਲੀ ਵਾਰੀ, ਪਿਛਲੀ ਵਾਰੀ ਆਪਾਂ ਇਸ ਦੀ ਸੱਚ ਵੀਡੀਓ ਨਹੀਂ ਪਈ ਸੀ ਜੀ ਇਹ ਵਾਲੇ ਦੀ, ਆਪਣਾ ਦੁਕਾਨ ਤੋਂ ਹੀ ਹੋ ਗਏ ਸੀਗੇ ਸੇਲ। ਇਹ ਵਾਲੇ ਦੇਖੋ ਜੀ, ਇਹ ਆਪਾਂ ਇਸ ਤਰ੍ਹਾਂ ਨੈਕ ਦੀ ਕਢਾਈ ਕਰਵਾਈ ਹੋਈ ਹੈ, ਵਿੱਚ ਸਾਰੇ ਫਰੰਟ ਦੇ ਉੱਪਰ ਬੁੱਟੀਆਂ ਪਵਾਈਆਂ ਹੋਈਆਂ ਨੇ। ਬਹੁਤ ਹੀ ਗਰਮ ਸੂਟ ਰਹਿਣਗੇ, ਕਿਸੇ ਵੀ ਸੂਟ ਦਾ ਉਲਾਂਭਾ ਨਹੀਂ ਆਊਗਾ ਜੀ। ਇਹ ਵਾਲੀ ਸਰਦੀ ਦੇ ਵਿੱਚ ਜ਼ਰੂਰ ਫਾਇਦਾ ਲਓ ਇਹਨਾਂ ਦਾ, ਬਹੁਤ ਜ਼ਿਆਦਾ ਠੰਡ ਪੈ ਰਹੀ ਹੈ। ਦੇਖੋ, ਇਹ ਵਾਲੇ ਹੈਗੇ ਜੀ ਬਾਟਮ ਦਾ ਡਿਜ਼ਾਈਨ।
ਕਲਰ ਦੇਖੋ, ਕਲਰ ਵੀ ਸਾਰੇ ਸੋਹਣੇ ਨੇ ਜੀ। ਕਦੇ ਕੋਈ ਵੀ ਇਸ ਤਰ੍ਹਾਂ ਦਾ ਨਹੀਂ ਹੋਇਆ ਹੈਗਾ ਜੀ ਵੀ ਆਪਣਾ ਕੋਈ ਸੂਟ ਪਿਆ ਰਹਿ ਗਿਆ, ਵੀ ਇਹ ਵਾਲਾ ਕਲਰ ਨਹੀਂ ਕਿਸੇ ਨੂੰ ਵੀ ਪਸੰਦ ਆਇਆ, ਕਿਉਂਕਿ ਆਪਣੇ ਜਿਹੜੇ ਕਲਰ ਹੁੰਦੇ ਨੇ ਸਾਰੇ ਹੀ ਪਸੰਦ ਆਉਣ ਵਾਲੇ ਹੁੰਦੇ ਨੇ। ਕੋਈ ਵੀ ਕਲਰ ਆਪਣੇ ਕੋਲ ਐਵੇਂ ਨਹੀਂ ਹੁੰਦਾ ਵੀ ਕਲਰ ਕੰਨੀਓਂ ਸੂਟ ਰਹਿ ਗਿਆ। ਚਲੋ ਕੋਈ ਨਹੀਂ ਪਸੰਦ ਹੁੰਦਾ ਉਹ ਗੱਲ ਵੱਖਰੀ ਹੈ, ਪਰ ਕਲਰ ਆਪਣੇ ਸਾਰੇ ਸੋਹਣੇ ਹੁੰਦੇ ਨੇ। ਦੇਖੋ, ਬਾਕੀ ਸਾਰੀਆਂ ਭੈਣਾਂ ਦੀ ਚੁਆਇਸ ਕਲਰਾਂ 'ਤੇ ਹੈ ਨਾ ਅਲੱਗ-ਅਲੱਗ ਹੁੰਦੀ ਹੈ। ਦੇਖੋ, ਇਹ ਵੀ ਕਿੰਨਾ ਸੋਹਣਾ ਨੈਕ ਹੈ, ਕਿਉਂਕਿ ਅਲੱਗ ਜਿਹੀ ਚੀਜ਼ ਤਿਆਰ ਕਰਵਾਈ ਹੈ ਜੀ ਆਪਾਂ। ਸਾਰੇ ਦੇ ਵਿੱਚ ਬੂਟੀਆਂ ਬਣੀਆਂ ਹੋਈਆਂ ਨੇ, ਚੈੱਕ ਕਰ ਲਓ। ਨਾਲ ਦੀ ਨਾਲ ਆਪਣੇ ਆਰਡਰ ਬੁੱਕ ਕਰੀ ਜਾਇਆ ਕਰੋ ਜੀ। ਦੇਖੋ, ਫਿਨਿਸ਼ਿੰਗ ਦੇਖ ਲਓ ਜੀ, ਚੈੱਕ ਕਰੋ, ਬਹੁਤ ਹੀ ਵਧੀਆ ਫਿਨਿਸ਼ਿੰਗ ਹੋਈ ਹੋਈ ਹੈ। ਜਿਸ ਤਰ੍ਹਾਂ ਦਾ ਤੁਹਾਨੂੰ ਸੂਟ ਆਪਾਂ ਦਿਖਾ ਰਹੇ ਹਾਂਗੇ, ਇਸ ਤਰ੍ਹਾਂ ਦੀ ਸੂਟ ਨਹੀਂ ਜੀ, ਕੋਈ ਆਏਂ ਨਹੀਂ ਹੋਊਗਾ ਵੀ ਸੂਟਾਂ ਦੇ ਵਿੱਚ ਬਾਅਦ ਦੇ ਵਿੱਚ ਕੁਝ ਹੋਰ ਹੋਊਗਾ। ਵਧੀਆ ਵਧੀਆ ਨੇ। ਇੱਕ ਆਹ ਚੀਜ਼ ਹੈ ਜੀ, ਦੇਖੋ, ਇਹ ਹੈਂਡ ਵਰਕ ਦਾ ਸੂਟ ਹੈ ਜੀ, ਪਿਓਰ ਦੇ ਪਿਓਰ ਕਰੇਬ ਦੇ ਉੱਪਰ ਹੈਂਡ ਵਰਕ ਦਾ ਸੂਟ ਹੈ ਜੀ। ਇਹ ਵੀ ਸੂਟ ਦਾ ਪ੍ਰਾਈਜ਼ ਆਪਾਂ ਤੁਹਾਨੂੰ, ਇਹ ਸੂਟ ਦਾ ਪ੍ਰਾਈਜ਼ ਤਾਂ ਮੈਂ ਤੁਹਾਨੂੰ ਤੁਹਾਨੂੰ ਨਾਲ ਦੀ ਨਾਲ ਹੀ ਦੱਸ ਦਿੰਦੀ ਹਾਂ ਜੀ। ਦੂਜੇ ਸੂਟਾਂ ਦਾ ਪ੍ਰਾਈਜ਼ ਆਪਾਂ ਐਂਡ 'ਚ ਦੱਸਾਂਗੇ। ਇਹ ਵਾਲੇ ਸੂਟ ਦਾ ਪ੍ਰਾਈਜ਼ ਸਿਰਫ ਹੈਗਾ ਜੀ ਸਤਾਈ ਸੌ ਰੁਪਏ। ਬਹੁਤ ਵਧੀਆ ਵਰਕ ਹੋਇਆ ਹੋਇਆ ਸੂਟ 'ਤੇ। ਤੁਸੀਂ ਕੋਈ ਵੀ ਤੁਹਾਨੂੰ ਫੰਕਸ਼ਨ ਆ ਰਿਹਾ, ਤੁਸੀਂ ਬੁੱਕ ਕਰ ਸਕਦੇ ਹੋ ਜੀ ਇਹ ਵਾਲਾ ਸੂਟ। ਪਿਓਰ ਚਨੂਨ ਦਾ ਢਾਈ ਮੀਟਰ ਦਾ ਦੁਪੱਟਾ ਹੋਊਗਾ ਜੀ, ਬਹੁਤ ਹੀ ਹੈਵੀ ਵਰਕ ਦੇ ਨਾਲ ਦੁਪੱਟਾ ਹੋਊਗਾ। ਆਪਾਂ ਦੁਪੱਟਾ ਵੀ ਤੁਹਾਨੂੰ ਦਿਖਾਉਂਦੇ ਹਾਂ। ਪਿਓਰ ਦੀ ਸਲਵਾਰ ਹੋਊਗੀ ਜੀ ਇਹਦੇ ਨਾਲ ਲੱਗੀ ਵੀ। ਇਹ ਸੂਟ ਦਾ ਰੇਟ ਸਿਰਫ ਤੋਂ ਸਿਰਫ ਸਤਾਈ ਸੌ ਰੁਪਏ। ਕਿਉਂ ਜੀ ਹੁਣ ਤੁਹਾਨੂੰ ਫੰਕਸ਼ਨ ਆ ਰਹੇ, ਜੇ ਤੁਸੀਂ ਇਹ ਸੂਟ ਜ਼ਰੂਰ ਖਰੀਦ ਸਕਦੇ ਹੋ। ਬਾਜ਼ਾਰ ਦੇ ਵਿੱਚ ਇਹਨਾਂ ਸੂਟਾਂ ਦੇ ਪ੍ਰਾਈਜ਼ ਬਹੁਤ ਜ਼ਿਆਦਾ ਹੈਗਾ, ਆਪਾਂ ਤੁਹਾਨੂੰ ਪ੍ਰਾਈਜ਼ ਬਹੁਤ ਘੱਟ ਰੇਟ 'ਤੇ ਦੇ ਰਹੇ ਹਾਂ। ਦੇਖੋ ਜੀ, ਚਨੂਨ ਦਾ ਦੁਪੱਟਾ, ਬਹੁਤ ਹੈਵੀ ਵਰਕ ਹੋਇਆ ਹੋਇਆ। ਢਾਈ ਮੀਟਰ ਦਾ ਚਨੂਨ ਦਾ ਦੁਪੱਟਾ ਹੋਊਗਾ ਜੀ ਹੈਵੀ ਵਰਕ ਦੇ ਨਾਲ। ਸਾਰੀ ਚੀਜ਼ ਵਧੀਆ ਤੋਂ ਵਧੀਆ, ਤੁਸੀਂ ਚੈੱਕ ਕਰੀ ਜਾਓ। ਦੇਖੋ, ਫਿਨਿਸ਼ਿੰਗ ਦੇ ਨਾਲ ਤਿਆਰ ਕੀਤਾ ਹੋਇਆ ਹੈਗਾ। ਇਹ ਵਾਲੇ ਸੂਟ ਦਾ ਰੇਟ ਸਿਰਫ ਹੈਗਾ ਜੀ ਸਤਾਈ ਸੌ ਰੁਪਏ। ਕਲਰ ਚੈੱਕ ਕਰੋ ਤੁਸੀਂ ਇਹਦੀ, ਇਹ ਵਾਲਾ ਕਲਰ ਹੈ ਜੀ। ਬਹੁਤ ਸੋਹਣਾ ਦੇਖੋ ਜੀ ਕਲਰ, ਸਾਰਿਆਂ ਦੇ ਕਲਰ ਬਹੁਤ ਪਿਆਰੇ ਨੇ ਜੀ।
ਲਾਈਟ ਵੇਟ ਜਿਹੇ ਕਲਰ ਜਿਹੜੇ ਹੈਂਡ ਵਰਕ ਦੇ ਸੂਟਾਂ ਦੇ ਆਉਂਦੇ ਨੇ ਜੀ, ਉਹੀ ਕਲਰ ਆਪਾਂ ਤਿਆਰ ਕਰਵਾਏ ਨੇ ਤਾਂ ਕਿ ਸਾਰੀਆਂ ਭੈਣਾਂ ਨੂੰ ਪਸੰਦ ਆ ਜਾਣ। ਚੰਗਾ ਜੀ, ਅਗਲੇ ਸਾਰੇ ਸੂਟ ਦਿਖਾਏ ਨੇ ਜਿਹੜੇ, ਉਹਨਾਂ ਦਾ ਰੇਟ ਹੈਗਾ ਜੀ ਸਿਰਫ ਤੋਂ ਸਿਰਫ ਸੱਤ ਸੌ ਰੁਪਏ ਦੇ ਵਿੱਚ ਸਾਰੇ ਸੂਟ ਸੇਲ ਕੀਤੇ ਜਾ ਰਹੇ ਨੇ। ਜਲਦੀ ਤੋਂ ਜਲਦੀ ਆਪਣਾ ਔਡਰ ਬੁੱਕ ਕਰੋ ਜੀ। ਧੰਨਵਾਦ ਜੀ, ਮਿਲਾਂਗੇ ਅਗਲੀ ਵੀਡੀਓ ਦੇ ਵਿੱਚ।